ਹਾਂਜੀ, ਰੱਬੋਂ ਟਰੈਵਲ ਬਲੌਗ ਵਿੱਚ ਇੱਕ ਵਾਰੀ ਸਾਰਿਆਂ ਦਾ ਫਿਰ ਤੋਂ ਸਵਾਗਤ ਆ। ਤੇ ਅੱਜ ਅਸੀਂ ਚੱਲੇ ਬਾਟੂ ਕੇਵ, ਜੋ ਕਿ ਸ਼ਿਵਜੀ ਭਗਵਾਨ ਦਾ ਜਿਹੜਾ ਵੱਡਾ ਪੁੱਤਰ ਸੀਗਾ ਹਨਾ, ਉਹਦਾ ਮੰਦਿਰ ਆ ਤੇ ਬਹੁਤ ਸੋਹਣਾ ਲੋਕੇਸ਼ਨ ਆ ਉੱਥੇ, ਕੇਵਸ ਨੇ ਬਹੁਤ ਸੋਹਣੀਆਂ ਸੋਹਣੀਆਂ। ਬਣੇ ਰਹੋ, ਘੈਂਟ ਕੰਮ ਆ, ਬਹੁਤ ਸੋਹਣੀ ਲੋਕੇਸ਼ਨ ਆ ਬਾਟੂ ਕੇਵ ਦੀ। ਉਹਦੀ ਪੂਰੀ ਇਨਫੋਰਮੇਸ਼ਨ ਐਂਡ 'ਚ ਦਵਾਂਗੇ ਵੀ ਕਿਹੜੇ ਕਿਹੜੇ ਵੇ ਰਾਹੀਂ ਤੁਸੀਂ ਉੱਥੇ ਜਾ ਸਕਦੇ ਹੋ ਨਾ, ਕਾਰ ਰਾਹੀਂ ਜਾਂ ਤੁਸੀਂ ਬੱਸ ਰਾਹੀਂ ਜਾਂ ਟ੍ਰੇਨ ਰਾਹੀਂ, ਉਹ ਸਾਰਾ ਕੁਝ ਦੱਸਾਂਗੇ। ਕਿੰਨਾ ਕਿੰਨਾ ਖਰਚਾ ਆਉਂਦਾ ਉਹ ਵੀ ਦੱਸਾਂਗੇ ਸਾਰਾ ਤੁਹਾਨੂੰ, ਠੀਕ ਹੈ ਜੀ। ਤੇ ਕੀ ਟਿਕਟ ਵਗੈਰਾ ਸਾਰਾ ਕੁਝ ਦੱਸਦੇ ਆ ਐਂਡ ਦੇ ਵਿੱਚ। ਤੇ ਹੁਣ ਆਪਾਂ ਇੱਥੋਂ ਚੱਲਦੇ ਆ ਰੂਮ ਦੇ ਵਿੱਚ। ਚੱਕ ਦੋ ਚੱਕ ਦੋ। ਰੂਮ ਤਾਂ ਤੁਸੀਂ ਦੇਖਿਆ ਹੀ ਆ। ਅੱਜ ਤੁਹਾਨੂੰ ਹਨਾ ਸ਼ਾਮ ਨੂੰ ਆਪਦਾ ਹੋਟਲ ਦਾ ਟੂਰ ਵੀ ਕਰਵਾਉਂਦੇ ਆ ਤੇ ਉੱਪਰ ਜਾ ਕੇ ਦਿਖਾਉਂਦੇ ਆ ਵਿਊ ਬਾਕੀ ਸਾਰਾ। ਆਹ ਰੂਮ ਦਾ ਜਿਹੜਾ ਆਹ ਵਿਊ ਹੈ ਬਹੁਤ ਸੋਹਣਾ। ਤੇ ਜਦ ਵੀ ਤੁਸੀਂ ਬੁਕਿੰਗ ਕਰਦੇ ਹੋ ਨਾ ਤਾਂ ਉਹਨਾਂ ਨੂੰ ਕੇਰਾਂ ਕੰਫਰਮ ਜ਼ਰੂਰ ਕਰ ਦਿਓ ਵੀ ਉੱਥੋਂ ਤੁਹਾਡੇ ਰੂਮ ਦਾ ਵਿਊ ਕੀ ਆ ਨਾ, ਵਿੰਡੋ ਸਾਈਡ ਕੀ ਦਿਖ ਰਿਹਾ। ਕਈ ਵਾਰ ਇਹ ਡਾਊਨ 'ਚ ਦੇ ਦਿੰਦੇ ਨੇ, ਫਿਰ ਉੱਥੋਂ ਕੁਝ ਵੀ ਨਹੀਂ ਦਿੰਦਾ ਹੈਗਾ। ਜਾਂ ਜਿਵੇਂ ਇੱਧਰ ਨਾਲ ਬਿਲਡਿੰਗ ਆ, ਉੱਥੇ ਵੀ ਨਹੀਂ ਕੁਛ ਦਿੰਦਾ। ਫਿਰ ਇਹ ਦੇਖ ਕੇ ਆਪਦਾ ਪਹਿਲਾਂ ਹੀ ਸਾਰਾ ਕੰਫਰਮ ਕਰ ਲਿਆ ਕਰੋ ਪ੍ਰਾਪਰਟੀ ਵਾਲਿਆਂ ਨਾਲ ਕੰਟੈਕਟ ਕਰਕੇ। ਚਲੋ ਬਾਈ ਆ ਜਾਓ। ਆਹ ਬਾਈ ਨੇ ਨਵੀਂ ਕਾਢ ਕੱਢ ਲਈ ਇੱਕ ਹੋਰ, ਕਹਿੰਦਾ ਆ ਬੈਠਣ ਨੂੰ ਦਿਖਾਈ ਬਾਈ ਕੀ ਆ, ਦੇਖਾਂ ਪਤਾ ਲੱਗ ਜੂਗਾ ਇੱਧਰੋਂ ਵੀ ਆਪਾਂ ਨੂੰ। ਇਹ ਤੇ ਪੈ ਕੇ ਮਿਸਾਲ ਕਰਨ ਨੂੰ ਆ, ਕਹਿੰਦੇ ਇਹ ਪ੍ਰੈਸ ਵਾਲਾ ਵੀਰੇ। ਚਲੋ ਚਲੀਏ। ਹੈ ਤੁਸੀਂ ਕੱਢ ਹੀ ਸਾਰੇ, ਮੈਂ ਲਾ ਲਿਆ ਹਿਸਾਬ। ਆਜੋ ਆਜੋ ਬਾਈ ਜੀ, ਇੱਧਰ ਨੂੰ ਇੱਧਰ ਨੂੰ ਆਜੋ। ਚਲੋ ਚਲੀਏ ਬਾਈ ਜੀ। ਹੁਣ ਅਸੀਂ ਟੈਕਸੀ ਬੁੱਕ ਕਰਕੇ ਦੇਖ ਰਹੇ ਸੀਗੇ, ਪੈਂਤੀ ਰਿੰਗੜ ਭਾਲਦੇ ਆ ਜੇ ਤੁਸੀਂ ਹੋਟਲ ਦੇ ਮੂਹਰੋਂ ਹਨਾ ਬੁੱਕ ਕਰਦੇ ਹੋ। ਤੇ ਥੋੜਾ ਜਿਹਾ ਸਾਈਡ ਤੇ ਜਾ ਕੇ ਇੱਥੇ ਜਿੱਦਾਂ ਬੱਸ ਸਟੇਸ਼ਨ ਨੇ ਉਦਾਂ ਟੈਕਸੀਆਂ ਦੇ ਵੀ ਲੱਗੇ ਹੋਏ ਨੇ ਬੋਰਡ ਵੀ ਇੱਥੇ ਆ ਕੇ ਟੈਕਸੀ ਤੁਸੀਂ ਹਨਾ ਬੁੱਕ ਕਰ ਸਕਦੇ ਹੋ। ਉੱਥੇ ਤੁਹਾਨੂੰ ਸਸਤੀ ਪੈਂਦੀ, ਉੱਥੇ ਤੁਹਾਨੂੰ ਯਾਨੀ ਜੇ ਇੱਧਰ ਪੈਂਤੀ ਰਿੰਗੜ ਪੈਂਦੀ, ਉੱਥੇ ਬਾਰਾਂ ਤੇਰਾਂ ਰਿੰਗੜ ਪਊਗੀ, ਇੰਨਾ ਫਰਕ ਆ। ਬਾਈ ਜੀ ਟੈਕਸੀ ਆਪਾਂ ਬੁੱਕ ਕਰਦੀ ਆ, ਬਾਰਾਂ ਮਿੰਟਾਂ ਤੱਕ ਆਊਗੀ ਆਪਣੇ ਕੋਲ। ਤੇ ਗ੍ਰੈਬ ਐਪ ਤੋਂ ਨਾ ਕਰੋ, ਇਹ ਤਾਂ ਉਹੀ ਹੈ ਨਾ ਵਧਾਈ ਜਾਂਦੇ ਨੇ। ਪਹਿਲਾਂ ਤੇਰਾਂ ਰਿੰਗੜ ਕਹਿੰਦੇ ਸੀਗੇ, ਫਿਰ ਪੱਚੀ, ਫਿਰ ਪੈਂਤੀ। ਅਸੀਂ ਏਅਰ ਏਸ਼ੀਆ ਦੀ ਹੈ ਨਾ ਇੱਕ ਐਪ ਚੱਲਦੀ ਉਰੇ, ਉਹਨਾਂ ਦੀਆਂ ਟੈਕਸੀਆਂ ਵੀ ਹੈਗੀਆਂ ਨੇ, ਉਹ ਤੋਂ ਕਰਿਓ। ਉਹਨਾਂ ਨੇ ਸਿਰਫ ਬਾਈ ਰਿੰਗੜ ਲੈਣੇ ਆ ਸਾਨੂੰ। ਉਰੇ ਆ ਕੇ ਸਾਨੂੰ ਉਹਨਾਂ ਨੇ ਪਿਕ ਕਰ ਲੈਣਾ। ਟੈਕਸੀਆਂ ਵੀ ਇਹ ਨਹੀਂ ਹੈਗਾ ਵੀ ਕਿਤੋਂ ਵੀ ਬੁੱਕ ਕਰ ਲਓ, ਕਿਤੋਂ ਵੀ ਤੁਹਾਨੂੰ ਬਿਠਾ ਲੈਣਗੇ, ਨਹੀਂ। ਇਹਨਾਂ ਦੇ ਵੀ ਰੋਡ ਤੇ ਸਪੈਸ਼ਲ ਜਿਹੜੇ ਪਾਰਕਿੰਗ ਬਣੀ ਹੋਈ ਆ ਸਾਈਡ ਤੇ, ਉੱਥੋਂ ਹੀ ਪਿਕ ਕਰਦੀਆਂ ਨੇ ਆ ਕੇ। ਜਿੱਦਾਂ ਪਾਰਕਿੰਗ ਬਣੀ ਹੋਈ ਆ, ਇੱਥੇ ਆ ਬੋਰਡ ਵੀ ਲੱਗਿਆ ਹੋਇਆ ਗ੍ਰੈਬ ਦਾ ਨਾ। ਇਦਾਂ ਇਹ ਨਹੀਂ ਹੈਗਾ ਵੀ ਕਿਤੇ ਵੀ ਤੂੰ ਆਉਣਾ ਉੱਥੋਂ ਬੁੱਕ ਕਰਨੀ, ਉੱਥੇ ਚ ਬਿਠਾ ਲੈਣਗੇ, ਨਾ। ਸਪੈਸ਼ਲ ਕਿਸੇ ਜਗ੍ਹਾ ਤੇ ਜਾ ਕੇ ਆਪਦਾ ਹੋਟਲ ਮੂਹਰੋਂ, ਜੇ ਰੋਡ ਤੇ ਕਰਨਾ ਤਾਂ ਤੁਹਾਨੂੰ ਇਦਾਂ ਦੀ ਕੋਈ ਜਗ੍ਹਾ ਲੱਭਣੀ ਪੈਣੀ। ਆਹ ਗੱਲ ਬਹੁਤ ਸੋਹਣੀ ਆ ਯਾਰ ਉਰੇ ਹਨਾ, ਵੀ ਤੁਸੀਂ ਜ਼ਿਆਦਾ ਓਵਰਟੇਕ ਨਹੀਂ ਕਰਦੇ ਹੈਗੇ, ਬੈਕ ਟੂ ਬੈਕ ਚੱਲਦੇ ਹੋ ਤੇ ਇੱਕ ਵਿਚਾਲੇ ਜਗ੍ਹਾ ਛੱਡ ਕੇ ਚੱਲਦੇ ਵੀ ਨਹੀਂ ਹੈਗਾ ਵੀ ਬੰਪਰ ਟੂ ਬੰਪਰ ਹਨਾ। ਤੇ ਹਾਰਨ ਵੀ ਨਹੀਂ ਹੈਗੇ, ਜਿੱਦਾਂ ਆਪਾਂ ਉਹ 'ਚ ਰਹਿੰਦੇ ਆ, ਰਾਜਧਾਨੀ ਜਾਣਾ ਹੁਣ ਇੱਥੇ ਦਿੱਲੀ 'ਚ ਜਾ ਕੇ ਦੇਖ ਲਓ ਤੁਸੀਂ, ਪਾਂ ਪੂੰ ਪਾਂ ਪੂੰ ਇਹੀ ਕੁਝ ਚੱਲਦਾ ਉੱਥੇ ਹਨਾ। ਇੱਥੇ ਨਹੀਂ। ਹਾਰਨ ਤਾਂ ਅੱਜ ਸਾਨੂੰ ਇੱਕ ਸੁਣਿਆ, ਉਹ ਵੀ ਕਿਸੇ ਨੇ ਕੱਟ ਮਾਰਿਆ ਉਹਨੂੰ, ਫਿਰ ਉਹਨੇ ਬਹੁਤ ਵੱਡਾ ਹਾਰਨ ਦਿੱਤਾ। ਸਾਡੇ ਭਾਅ ਦੀ ਹਾਰਨ ਸੀਗਾ, ਉਹਨੇ ਤਾਂ ਗਾਲ ਹੀ ਕੱਢੀ ਅਗਲੇ ਨੂੰ। ਇਹ ਲਿਆ ਕੇ ਤਾਰਦਾ ਸਾਨੂੰ ਆ ਗਏ ਬਾਟੂ ਕੇਵ। ਕਾਫੀ ਰਸ ਆ ਇੱਥੇ। ਸਿਕਿਉਰਿਟੀ ਦੇ ਵਿੱਚ ਮੋਸਟਲੀ ਬੰਗਲਾਦੇਸ਼ੀ ਜਾਂ ਪਾਕਿਸਤਾਨੀ ਆਪਾਂ ਨੂੰ ਉਰੇ ਮਿਲਦੇ ਆ। ਘਾਬਰ ਗਏ ਬਾਈ ਹੁਣੀ, ਘਾਬਰ ਕੇ ਦੇਖ ਕੇ ਬਾਟੂ ਕੇਵ ਦੀਆਂ ਪੌੜੀਆਂ ਮੰਦਰ ਦੀਆਂ ਉੱਚੀਆਂ ਨੇ ਬਹੁਤ। ਆ ਦਿਖਾਉਣਾ ਮੈਂ ਉਹਦੇ, ਬਹੁਤ ਉੱਚੀਆਂ ਨੇ, ਕਹਿੰਦੇ ਪੌੜੀਆਂ ਨੇ ਘੰਟਾ ਲੈ ਲੈਣਾ। ਗੁਰਦੀਪ ਬਾਈ ਕਹਿੰਦਾ ਘੰਟਾ ਤਾਂ ਪੌੜੀਆਂ ਨਹੀਂ ਲੈ ਲੈਣਾ ਆਪਣਾ ਉੱਤੇ ਜਾਂਦੇ ਤੱਕ। ਚਲੋ ਹੁਣ ਇੱਥੇ ਸਾਨੂੰ ਨਾ ਪੰਜਾਬੀ ਬੰਦੇ ਮਿਲੇ ਸੀਗੇ ਤੇ ਇੱਧਰ ਟੋਇਲਟ ਬਣੀ ਸੀਗੀ, ਉੱਥੇ ਉਹਨਾਂ ਦੀ ਜੌਬ ਸੀਗੀ। ਉਹ ਕਹਿੰਦੇ ਵੀ ਸਾਨੂੰ ਤੀਹ ਰਿੰਗਟ ਦਿਹਾੜੀ ਦਿੰਦਾ ਬੰਦਾ, ਜਾਣੀ ਇੰਡੀਆ ਦਾ ਪੰਜ ਸੌ ਬਣਦਾ ਤੀਹ ਰਿੰਗਟ ਦੇ ਹਿਸਾਬ ਨਾਲ। ਤੇ ਉਹ ਪਿਸ਼ਾਬ ਕਰਨ ਦਾ ਵੀ ਇੱਕ ਰਿੰਗਟ ਲੈਂਦੇ ਨੇ। ਆਉਂਦੇ ਹੋਏ ਸਾਨੂੰ ਕਹਿੰਦੇ ਬਾਈ ਚਾਹ ਪਾਣੀ, ਬਾਈ ਕਹਿੰਦਾ ਵੀ ਜੇ ਇੰਨਾ ਹੀ ਪੰਜਾਬੀ ਨਾਲ ਪਿਆਰ ਸੀ ਚਾਹ ਪਾਣੀ ਦੀ ਜਗ੍ਹਾ ਤਾਂ ਕਹਿੰਦਾ ਤੂੰ ਸਾਨੂੰ ਇੱਕ ਰਿੰਗਟ ਹੀ ਛੱਡ ਦਿੰਦਾ ਯਾਰ, ਪਿਸ਼ਾਬ ਕਰਨਾ ਵੀ ਇੱਕ ਰਿੰਗਟ 'ਚ ਪੈ ਗਿਆ ਕਹਿੰਦਾ ਉਹਦੇ ਤਾਂ। ਸਹੀ ਆ ਬਾਈ, ਸਤਾਰਾਂ ਸਤਾਰਾਂ ਅਠਾਰਾਂ ਰੁਪਏ 'ਚ ਸੁਸੂ ਕਰਨਾ ਪੈ ਗਿਆ। ਬਾਈ ਆ ਕੇਲੇ ਦੇਖ ਲਓ, ਚਲੋ ਨਾ ਕੇਲਿਆਂ ਦੇ ਤਾਂ ਉਹਨੂੰ ਹਾਸਾ ਹੀ ਆਉਣਾ ਵੀ ਇਹ ਕੀ ਨੇ, ਕੇਲੇ ਥੋੜੀ ਨੇ, ਕੇਲੀਆਂ ਨੇ। ਪਰ ਅੰਬ ਦੇਖੋ ਬਾਈ, ਆਹ ਬੜੇ ਅੰਬ ਨੇ ਬੜੇ। ਆਹਾ ਮੈਨੂੰ ਲੱਗਦਾ ਲੀਚੀ ਹੋਣੀ ਆ ਸ਼ਾਇਦ। ਕੇਲੇ ਵਾਲਾ ਤਾਂ ਜਾਣੀ ਕਰੋਲਾ ਹੀ ਨੇ। ਤੇ ਬਾਕੀ ਆ ਨਾਰੀਅਲ ਪਾਣੀ ਬਾਈ ਦਾ ਬੜਾ ਘੈਂਟ ਆ ਨਾ,
ਫਾਈਵ ਆ ਫਾਈਵ ਉਹਦੀ ਆ।
ਆਪਣੇ ਦਾ ਥੋੜਾ ਪਾਣੀ ਹੁੰਦਾ, ਇਹਦਾ ਪੂਰਾ ਭਰਿਆ ਹੋਇਆ ਸੀਗਾ, ਹੁਣ ਕੱਢ ਕੇ ਦਿਖਾਇਆ ਸੀ ਇਹਨੇ ਵੱਢ ਕੇ, ਪੂਰਾ ਭਰਿਆ ਸੀ। ਕੇਲੀਆਂ ਦੇਖੋ, ਕੇਲੀਆਂ ਰੰਗ ਦੀਆਂ। ਹੁਣ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਇੱਥੇ ਆਪਾਂ ਪਹੁੰਚਣਾ ਕਿਵੇਂ, ਉਸ ਤੋਂ ਬਾਅਦ 'ਚੋਂ ਆਪਾਂ ਅੰਦਰ ਚੱਲਦੇ ਹਾਂ। ਪਹੁੰਚਣ ਦੇ ਕਈ ਤਰੀਕੇ ਨੇ ਉਰੇ ਲਈ ਵੀ। ਤੁਸੀਂ ਜੇ ਤਾਂ ਵੱਡਾ ਗਰੁੱਪ ਆ ਬੱਸ ਕਰ ਲਓ, ਬੱਸ ਸਸਤੀ ਪਊਗੀ। ਜੇ ਚਾਰ ਜਾਣੇ ਜਾਂ ਛੇ ਜਾਣੇ ਹੋ ਕੈਬ ਕਰ ਲਓ, ਗ੍ਰੈਬ ਐਪ ਕਰ ਲਓ ਜਾਂ ਏਅਰ ਏਸ਼ੀਆ ਦੀ ਹੈ ਨਾ ਚੱਲਦੀ ਐਪ ਕੈਬ ਉਹ ਕਰ ਲਓ। ਜਾਂ ਤੁਸੀਂ ਇੱਥੇ ਜਿਹੜੀਆਂ ਸਿਟੀ ਬੱਸਾਂ ਨੇ ਉਹਨਾਂ ਰਾਹੀਂ ਵੀ ਆ ਸਕਦੇ ਹੋ, ਪਰ ਉਹ 'ਚ ਤੁਹਾਨੂੰ ਘੰਟੇ ਤੋਂ ਡੇਢ ਘੰਟਾ ਲੱਗ ਜਾਂਦਾ ਹੈ ਨਾ, ਉਹਦਾ ਇਹ ਆ ਥੋੜ੍ਹਾ ਜਿਹਾ। ਬਟ ਜੇ ਟੈਕਸੀ ਕਰਦੇ ਹੋ ਤੁਹਾਨੂੰ ਵੀਹ ਕੁ ਮਿੰਟ 'ਚ ਹੀ ਪਹੁੰਚ ਜਾਂਦੇ ਹੋ। ਅਤੇ ਕੇ ਐਲ ਸੈਂਟਰ ਤੋਂ ਤੁਸੀਂ ਇੱਥੇ ਤੱਕ ਸਿੱਧੀ ਬਾਏ ਮੈਟਰੋ ਵੀ ਆ ਸਕਦੇ ਹੋ, ਉਸ 'ਚ ਤੁਹਾਨੂੰ ਪੰਤਾਲੀ ਕੁ ਮਿੰਟ ਲੱਗਣਗੇ। ਇਹ ਤਰੀਕਿਆਂ ਨਾਲ ਤੁਸੀਂ ਉਰੇ ਆ ਸਕਦੇ ਹੋ। ਅਤੇ ਇੱਥੇ ਕਬੂਤਰ ਬਹੁਤ ਨੇ ਅਤੇ ਉੱਪਰ ਕੇਵਸ ਨੇ। ਹੁਣ ਆਪਾਂ ਉੱਤੇ ਕੇਵਸ ਦੇਖਣ ਚੱਲਦੇ ਹਾਂ।
ਯਾਰ ਮੇਰੇ ਨਾਲ ਤਾਂ ਨਾ ਥੱਕੇ ਜਿਹੇ ਬੰਦੇ ਆ ਗਏ, ਕਹਿੰਦੇ ਕਹਿੰਦੇ ਕਿਹੜਾ ਉੱਪਰ ਚੜੂ ਉੱਤੇ ਕੀ ਆ, ਕਹਿੰਦਾ ਮੁੜ ਚੱਲੋ ਉਰੀ। ਲੈ ਵੀ ਇੰਨੀ ਦੂਰ ਆਏ ਆ ਹਨਾ। ਕਿੰਨੀਆਂ ਕੁ ਪੌੜੀਆਂ ਨੇ ਇਹ? ਦੋ ਸੌ ਕੁਛ ਪੌੜੀਆਂ ਨੇ ਇਹ, ਇੱਥੇ ਲਿਖਿਆ ਵੀ ਹੋਣਾ ਮੈਨੂੰ ਲੱਗਦਾ। ਵੀ ਚੜ੍ਹ ਜਾਓ ਹੌਲੀ ਹੌਲੀ। ਉੱਪਰ ਦੇਖਾ ਮੂਰਤੀ ਕਿੰਨੀ ਸੋਹਣੀ ਲੱਗਦੀ ਹੈ ਨਾ। ਭਗਵਾਨ ਕਾਰਤਿਕੇ ਉਹਨਾਂ ਦਾ ਮੰਦਿਰ ਆ ਤੇ ਉਹਨਾਂ ਦੀ ਇਹ ਮੂਰਤੀ ਲਾਈ ਹੋਈ ਆ। ਹੁਣ ਉਹ ਉੱਪਰ ਜਾਣਾ ਹੌਲੀ ਹੌਲੀ, ਦੇਖੋ ਕਿਵੇਂ ਜਾਂਦੇ ਆ ਇਹ। ਹੈਲੋ, ਕਿਵੇਂ ਆ? ਠੀਕ ਆ? ਲੈ ਹੌਸਲਾ ਹੋ ਗਿਆ ਸਾਡੇ ਬੰਦਿਆਂ ਨੂੰ ਪੰਜਾਬੀ ਦੇਖ ਕੇ। ਕੀ ਹਾਲ ਨੇ ਜੀ? ਠੀਕ ਹੋ ਜੀ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਕਿਹੜੀ ਜਗ੍ਹਾ ਤੋਂ?
ਚੰਡੀਗੜ੍ਹ ਜੀ।
ਮੇਨ ਚੰਡੀਗੜ੍ਹ ਤੋਂ ਬਾਈ?
ਚੰਡੀਗੜ੍ਹ ਨਾਲ ਹੀ ਆ ਜੀ।
ਓਕੇ, ਅਸੀਂ ਖੰਨੇ ਕੋਲੋਂ ਆ ਬਾਈ, ਪਿੰਡ ਰੱਬੋਂ।
ਆਪਾਂ ਠੀਕ।
ਹਾਂਜੀ। ਲੈ ਵੀ ਕਾਰਤਿਕੇ ਜੀ ਦੇ ਮੋਢਿਆਂ ਤੱਕ ਤਾਂ ਆ ਗਏ, ਉੱਪਰ ਜਾਣਾ ਹਜੇ ਹੋਰ। ਯਾਰ ਬਹੁਤ ਸੋਹਣਾ ਲੱਗਦਾ ਉੱਪਰ। ਕਹਿੰਦੇ ਕਹਿੰਦੇ ਇੱਥੇ ਕਿਸੇ ਟਾਈਮ ਸਮੁੰਦਰ ਸੀਗਾ। ਆ ਜਿੰਨਾ ਵੀ ਆ ਬਣਿਆ ਉਹਦੀਆਂ ਛੱਲਾਂ ਪੈ ਪੈ ਕੇ ਨਾ ਕੇਵਸ ਬਣੀਆਂ ਹੋਈਆਂ ਨੇ ਇਹ। ਤੇ ਅਠਾਰਾਂ ਸੌ ਸੱਠ ਸੁੱਠ ਦੇ ਵਿੱਚ ਬਣਨਾ ਸਟਾਰਟ ਹੋਇਆ ਸੀਗਾ ਇਹ, ਉੱਨੀ ਸੌ ਵੀਹ ਪਤਾ ਨਹੀਂ ਦਸ ਤੱਕ ਬਣ ਗਿਆ ਸੀਗਾ ਇਹ। ਸਕੂਨ ਮਿਲਦਾ ਤੁਹਾਡੀਆਂ ਅੱਖਾਂ ਨੂੰ ਅੰਦਰ ਆ ਕੇ, ਇੰਨਾ ਖੂਬਸੂਰਤ ਨਜ਼ਾਰਾ ਯਾਰ। ਹੋ ਉੱਥੇ ਜੀ ਬੰਦੇ ਵੜਦੇ ਹੋਣਗੇ, ਇੱਥੇ ਪਾਣੀ ਪੂਣੀ ਹੁੰਦਾ ਹੋਣਾ, ਇੱਥੇ ਫਿਰ ਘੁੰਮਦੇ ਫਿਰਦੇ ਹੋਣਗੇ।
ਕਿੱਥੋਂ ਕਰਿਆ ਜੀ ਉਹ?
ਉਹ ਬਾਈ ਨੂੰ ਕੈਮਰਾ ਨਹੀਂ ਪਤਾ ਲੱਗ ਰਿਹਾ ਯਾਰ, ਬੈਕ ਕੈਮਰਾ ਕਰ। ਹਾਂ ਆ ਲੈ, ਇੱਥੋਂ ਹੋ ਗਿਆ ਬਸ। ਬਹੁਤ ਸੋਹਣਾ ਵਿਊ ਆ ਵੀਰੇ, ਜ਼ਰੂਰ ਆਇਓ ਇੱਥੇ। ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਯਾਰ, ਬਹੁਤ ਸੋਹਣਾ ਬਸ। ਕੈਮਰੇ 'ਚ ਮੈਂ ਉਹ ਗੱਲਬਾਤ ਨਹੀਂ ਬਣਦੀ ਹੈਗੀ ਜਿੰਨਾ ਤੁਹਾਨੂੰ ਉਰੇ ਆ ਕੇ ਲਾਈਵ ਦੇਖਣ ਨੂੰ ਪਤਾ ਲੱਗਣਾ। ਉਹ ਐਂਟਰੀ ਉੱਥੋਂ ਅਸੀਂ ਆਏ ਸੀਗੇ ਤੇ ਆਹ ਸਾਰੀ ਕੇਵ ਆ, ਤੇ ਹੋਰ ਵੀ ਕਈ ਕੇਵਸ ਨੇ ਇੱਥੇ ਕਹਿੰਦੇ, ਇੱਧਰ ਜਾ ਕੇ ਉੱਪਰ ਵੀ ਹੈਗੀ ਆ। ਇੱਕ ਮੰਦਿਰ ਨੀਚੇ ਸੀਗਾ ਤੇ ਇੱਕ ਮੰਦਿਰ ਆ ਗਿਆ, ਦੋ ਮੰਦਿਰ ਨੇ ਬਈ। ਇਹ ਮੰਦਿਰ ਦੇ ਉੱਪਰ ਆਹ ਚੀਜ਼ ਆ। ਸੋਹਣੀਆਂ ਕੇਵਸ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ। ਜੋਤਾਂ ਲਾ ਰਹੇ ਨੇ ਬਈ ਲੋਕ। ਤੇ ਇਹ ਮੰਦਿਰ ਆ ਭਗਵਾਨ ਕਾਰਤਿਕੇ ਜੀ ਦਾ। ਇਹ ਸੀਗਾ ਜੀ ਆਪਣਾ ਅੱਜ ਦਾ ਬਲੌਗ Batu caves ਦਾ। ਸਾਰੀ ਕੇਵਸ ਤੁਹਾਨੂੰ ਮੈਂ ਦਿਖਾਤੀ, ਆਲੇ ਦੁਆਲੇ ਜਿਹੜੇ ਦੋ ਮੰਦਿਰ ਸੀ ਉਹ ਵੀ ਦਿਖਾਤੇ। ਬਹੁਤ ਸੋਹਣੀ ਲੋਕੇਸ਼ਨ ਆ, ਜਦ ਵੀ ਕਦੇ ਮਲੇਸ਼ੀਆ ਆਉਂਦੇ ਹੋ ਤਾਂ ਇੱਥੇ ਜ਼ਰੂਰ ਆਇਓ। ਬਾਈ ਜੀ ਹੁਣ ਆਪਾਂ ਇੱਥੋਂ ਟੈਕਸੀ ਕਰੀ ਆਈ ਡਰਾਈਵ ਤੇ। ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਵੀ ਆਈ ਡਰਾਈਵ ਵੀ ਚੱਲਦੀ ਜਿਹੜੀ ਆਪਣੇ ਮੋਹਾਲੀ ਚੱਲਦੀ ਉਹ ਵੀ ਉਰੇ ਚੱਲਦੀ ਹੈ, ਤੇ ਸਭ ਤੋਂ ਸੌ ਜਿਹੜੀ ਸਸਤੀ ਟੈਕਸੀ ਉਹ 'ਤੇ ਮਿਲਦੀ ਆ, ਕਿਉਂਕਿ ਆਉਂਦੇ ਹੋਏ ਅਸੀਂ ਬਾਈ ਰਿੰਗਟ ਸੀਗੇ ਤੇ ਹੁਣ ਜਾਂਦੇ ਸਤਾਰਾਂ ਰਿੰਗਟ ਹੈ ਨਾ। ਤੇ ਇਹ 'ਚ ਤੁਹਾਨੂੰ ਚੁਆਇਸ ਵੀ ਮਿਲ ਜਾਂਦੀ ਹੈ ਵੀ ਤੁਸੀਂ ਡਰਾਈਵਰ ਨੂੰ ਹੈ ਨਾ ਆਫਰ ਦਿੰਦੇ ਹੋ ਵੀ ਮੈਂ ਅਠਾਰਾਂ ਦੇਣੇ ਆ ਜਾਂ ਪੰਦਰਾਂ ਦੇਣੇ ਆ, ਤੇ ਉਹਦੇ ਅਕੋਰਡਿੰਗ ਤੁਹਾਨੂੰ ਉਹ ਮੂਹਰੋਂ ਆਫਰ ਤੁਹਾਡੀ ਐਕਸੈਪਟ ਕਰ ਲੈਂਦਾ ਵੀ ਓਕੇ ਹੈ ਨਾ।
ਤੇ ਇੱਕ ਬਾਈ ਨੇ ਹੁਣ ਸਾਨੂੰ ਗੱਲ ਦੱਸੀ ਹੈ, ਕਹਿੰਦਾ ਵੀ ਸਾਡੇ ਉਰੇ ਢਾਈ ਰਿੰਗਟ ਦਾ ਪੈਟਰੋਲ ਆ, ਯਾਨੀ ਚੌਂਤੀ ਕੁ ਰੁਪਏ ਇੰਡੀਆ ਦੇ ਹਿਸਾਬ ਨਾਲ ਲੀਟਰ ਪੈਟਰੋਲ ਆ। ਆਪਣੇ ਸੌ ਦੇ ਗੇੜ ਨਾ, ਸੌ ਹੀ ਆ ਮੈਨੂੰ ਲੱਗਦਾ। ਡੀਜ਼ਲ ਹੈਗਾ ਤਿੰਨ ਰਿੰਗਟ ਦਾ ਤੇ ਪਾਣੀ ਦੀ ਬੋਤਲ ਹੈਗੀ ਉਰੇ ਚਾਰ ਚਾਰ ਰਿੰਗਟ ਦੀ ਲੀਟਰ ਦੇ ਲਾ ਵੀ ਪੈਟਰੋਲ ਤੇ ਡੀਜ਼ਲ ਢਾਈ ਤੇ ਤਿੰਨ, ਪਾਣੀ ਨਾਲੋਂ ਵੀ ਸਸਤਾ। ਜਿਹਨੂੰ ਮੈਂ ਦੱਸਿਆ ਮੈਂ ਸਾਡੇ ਸੌ ਆ, ਕਹਿੰਦਾ ਹਾਂ ਟੂ ਮੱਚ ਐਕਸਪੈਂਸਿਵ, ਕਹਿੰਦਾ ਇੰਨਾ ਫਰਕ ਆ। ਚਲੋ ਹੁਣ ਗਾਹਾਂ ਵਾਲੇ ਬਲੌਗ 'ਚ ਮਿਲਦੇ ਆ ਤੇ ਇਹਨੂੰ ਇੱਥੇ ਐਂਡ ਕਰਦੇ ਆ ਤੇ ਗਾਹਾਂ ਵਾਲੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਟਵਿੰਸ ਟਾਵਰ ਜਾਂ K L tower. Bye bye.